ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੀ ਦੱਸਦੇ ਹਾਂ ਜੀ ਤੁਹਾਨੂੰ ਅਹ ਸਮਾਣੀ ਕਹਿੰਦੇ ਸਾਡੇ, ਕਿ ਜਦੋਂ ਬੱਚਾ ਹੁੰਦਾ ਤੁਹਾਡੇ ਤਾਂ ਦੋ ਤਿੰਨ ਦਿਨ ਪਹਿਲਾਂ 'ਚ ਇਹ ਖਾਣ ਖਾਣਾ ਚਾਹੀਦਾ, ਕਿ ਇਹਦੇ ਨਾਲ ਤੁਹਾਡਾ ਪੇਟ ਜਮਾਂ ਸਾਫ਼ ਹੋ ਜਾਂਦਾ। ਜਿਹੜਾ ਦੋ ਤਿੰਨ ਦਿਨ ਪਹਿਲੇ ਦਰਦ ਹੁੰਦਾ, ਉਹ ਤੁਹਾਡੇ ਹੁੰਦਾ ਨਹੀਂਗਾ ਪੇਟ ਦੇ ਵਿੱਚ। ਤਾਂ ਇਹ ਮੈਂ ਤੁਹਾਨੂੰ ਦੱਸਦੀ ਹਾਂ ਬਣਾਉਣੀ ਕਿਵੇਂ ਬਣਾਉਣੀ ਹੈ। ਇਹ ਜਮੈਣ ਲੈਣੀ ਹੈ, ਕਿ ਤੁਸੀਂ ਇੱਦਾਂ ਨਾ ਸੋਚੋ ਕਿ ਇਹ ਤਾਂ ਜਮੈਣ ਤਾਂ ਗਰਮ ਹੁੰਦੀ ਹੈ ਜੀ, ਉਸ ਟਾਈਮ ਤੇ ਤੁਹਾਨੂੰ ਗਰਮ ਚੀਜ਼ਾਂ ਚਾਹੀਦੀਆਂ ਖਾਣ ਨੂੰ। ਗੁੜ ਜੀ ਇੱਕ ਡਲੀ। ਫਿਰ ਹੁਣ ਮੈਂ ਤੁਹਾਨੂੰ ਇਹਨੂੰ ਕੁੱਟ ਕੇ ਹੀ ਦਿਖਾ ਦਿੰਦੀ ਹਾਂ, ਕਿ ਫਿਰ ਜ਼ਿਆਦਾ ਵੱਡੀ ਵੀਡੀਓ ਹੋ ਜਾਂਦੀ ਨਹੀਂ। ਹਾਂਜੀ, ਜ਼ਿਆਦਾ ਨਹੀਂ ਕੁਛ ਕਰਨਾ ਹੁੰਦਾ ਇਹਦਾ। ਹੁਣ ਆਪਾਂ ਗੈਸ ਨੂੰ ਚਲਾ ਲੈਂਦੇ ਹਾਂ। ਤਾਂ ਇਹ ਤੁਸੀਂ ਪਹਿਲੇ ਤਿੰਨ ਦਿਨ, ਚਾਰ ਦਿਨ, ਪੰਜ ਦਿਨ ਤੱਕ ਜਦੋਂ ਵੀ ਤੁਸੀਂ ਖਾ ਸਕਦੇ ਆ, ਜਿਵੇਂ ਸਵੇਰੇ ਖਾ ਲਓ ਦੁੱਧ ਦੇ ਇੱਕ ਕੱਪ ਨਾਲ, ਦੁੱਧ ਫਿੱਕਾ ਲੈ ਲਓ, ਤਾਂ ਵਿੱਚ ਉਹਦੇ ਜਮੈਣ ਸੌਂਫ ਪਾ ਲਓ, ਤਾਂ ਇਹ ਨਾਲ ਖਾ ਲਓ ਤੁਸੀਂ ਇਹਦੇ ਸਮਾਣੀ। ਸਾਡੇ ਸਮਾਣੀ ਕਹਿੰਦੇ ਜੀ, ਤੁਸੀਂ ਦੱਸਿਓ ਸਾਡੇ ਤੁਹਾਡੇ ਕੀ ਕਹਿੰਦੇ ਇਹਨੂੰ। ਤਾਂ ਇਹ ਜਦੋਂ ਬੱਚਾ ਹੋਇਆ, ਇਹ ਉਹਦੇ ਲਈ ਇੰਨੀ ਕੀ ਗੁੱਡ ਚੀਜ਼ ਹੈ। ਜਿਹੜੇ ਤੁਸੀਂ ਕਹਿੰਦੇ ਮਗਰੋਂ ਮੇਰੇ ਦਰਦ ਹੁੰਦਾ, ਮੇਰੇ ਆਹ ਹੁੰਦਾ, ਉਹ ਹੁੰਦਾ, ਇਹ ਦੋ ਤਿੰਨ ਦਿਨ, ਪੰਜ ਦਿਨ ਤੱਕ ਪਹਿਲਾਂ ਲਈ ਇਹ ਚਾਹੀਦੀ ਹੈ, ਜ਼ਰੂਰੀ ਹੈ ਇਹ ਬੱਚਾ ਹੋਏ ਤੋਂ ਬੱਚੇ ਕੁੜੀ ਨੂੰ, ਕਿ ਇਹ ਬਹੁਤ ਵਧੀਆ ਚੀਜ਼ ਹੈ, ਲਾਭ ਵਾਲੀ ਚੀਜ਼ ਹੈ ਇਹ, ਕਿ ਜੋ ਬੇਬੇ, ਦਾਦੀ, ਨਾਨੀ ਸਾਡੀ ਸਾਨੂੰ ਦਿੰਦੀਆਂ ਹੁੰਦੀਆਂ ਸੀ। ਹੁਣ ਹਸਪੀਟਲ ਬੱਚੇ ਹੁੰਦੇ, ਸਾਡੇ ਟਾਈਮ ਤੇ ਤਾਂ ਘਰੇ ਸੀਗੇ ਬੱਚੇ ਹੋਏ, ਤਾਂ ਉਦੋਂ ਇਹ ਬਹੁਤ ਵਧੀਆ ਚੀਜ਼ ਸੀਗੀ। ਹੁਣ ਡਾਕਟਰ ਕਹਿੰਦੇ ਆਹ ਨਹੀਂ ਖਾਣਾ ਗਾ, ਉਹ ਨਹੀਂ ਖਾਣਾ, ਇਸ ਲਈ ਹੋਰ ਹੋਰ ਪ੍ਰੋਬਲਮਾਂ ਬਣਦੀਆਂ ਰਹਿੰਦੀਆਂ ਤੁਹਾਡੇ, ਕਿ ਕਿੰਨੀਆਂ ਪ੍ਰੋਬਲਮਾਂ ਬਣਦੀਆਂ ਬਾਅਦ ਚ ਕੁੜੀਆਂ ਨੂੰ। ਇਹ ਜ਼ਰੂਰ ਧਿਆਨ ਰੱਖਿਓ ਕਿ ਜਮਾਂ ਸੌਖੀ ਚੀਜ਼ ਆ ਬਣਾਉਣ ਨੂੰ ਤੇ ਖਾਣ ਨੂੰ ਵੀ ਇੰਨੀ ਨਹੀਂ, ਕਿ ਜਦੋਂ ਤੁਸੀਂ ਫਿੱਕੇ ਦੁੱਧ ਦੇ ਨਾਲ ਖਾਓਗੇ, ਵਿੱਚ ਨਹੀਂ ਸ਼ੂਗਰ ਪਾਉਂਗੇ, ਤਾਂ ਫਿਰ ਇਹ ਬਹੁਤ ਵਧੀਆ ਲੱਗਦੀ ਹੈ ਖਾਣ ਨੂੰ ਵੀ। ਤਾਂ ਊਈਂ ਵੀ ਖਾ ਸਕਦੇ ਆ, ਪਰ ਨਹੀਂ ਜੀ, ਜਾਂ ਬੱਚਾ ਹੋਏ ਤਾਂ ਖਾ ਸਕਦੇ ਹੋ ਤੁਸੀਂ ਸਹੀ ਮਾਇਨੇ, ਜਾਂ ਤੁਹਾਡੇ ਜੇ ਪੀਰੀਅਡ ਨਹੀਂ ਆਉਂਦੇਗੇ ਤਾਂ ਖਾ ਸਕਦੇ ਆ। ਘਿਓ ਜ਼ਿਆਦਾ ਦੀ ਜ਼ਿਆਦਾ ਜ਼ਰੂਰੀ ਨਹੀਂ ਗੀ, ਜਿੰਨਾ ਤੁਸੀਂ ਪਾਉਣਾ ਪਾ ਲਓ, ਥੋੜ੍ਹਾ ਪਾ ਲਓ, ਚਮਚਾ ਕੀ ਚਾਹੀਦਾ। ਵੈਸੇ ਘਿਓ ਮੇਰਾ ਜ਼ਿਆਦਾ ਹੀ ਹੈ, ਮੈਂ ਥੋੜ੍ਹਾ ਕੱਢ ਹੀ ਲੈਣਾ ਜੀ। ਤਾਂ ਇੱਕ ਮੇਰਾ ਫਰਾਈ ਪੈਨ ਵੀ ਉਹੋ ਜਿਹਾ ਨੇ ਬਿਨਾਂ ਘਿਓ ਤੋਂ ਵੀ ਬਣਾ ਦੇਣਾ, ਪਰ ਘਿਓ ਜ਼ਰੂਰੀ ਹੈ ਵਿੱਚ, ਘਿਓ ਖਾਣਾ ਵੀ ਜ਼ਰੂਰੀ ਹੁੰਦਾ ਤੁਹਾਨੂੰ, ਕਿ ਜੇ ਵੱਡਾ ਆਪਰੇਸ਼ਨ ਹੋਇਆ ਫਿਰ ਵੀ ਤੁਸੀਂ ਘਿਓ ਥੋੜ੍ਹਾ ਪਾ ਲਓ, ਪਰ ਖਾਓ ਜ਼ਰੂਰ। ਪਹਿਲਾਂ ਤੁਹਾਨੂੰ ਲੱਗਦਾ ਕਿ ਨਹੀਂ, ਕੁੜੀਆਂ ਕਹਿੰਦਾ ਮੈਂ ਆਹ ਨਹੀਂ ਖਾਣਾ, ਆਹ ਨਹੀਂ ਖਾਣਾ। ਨਹੀਂ ਬੇਟਾ, ਤੁਹਾਡੇ ਲਈ ਇਹ ਬਹੁਤ ਚੰਗੀ ਚੀਜ਼ ਹੈ ਖਾਣ ਲਈ, ਕਿ ਤੁਹਾਨੂੰ ਪਤਾ ਕਿ ਜਿਹੜੇ ਤੁਹਾਡੇ ਵੱਡੇ ਸਾਡੇ ਵਰਗੇ ਅਸੀਂ ਹੁਣ ਤੁਹਾਡੇ ਕੋਈ ਫਾਇਦੇ ਲਈ ਚੀਜ਼ ਕਹਿੰਦੇ ਆ। ਪੰਜੀਰੀ ਜ਼ਰੂਰ ਖਾਇਆ ਕਰੋ, ਜਿਹੜੀਆਂ ਆਪਣੀਆਂ ਪੰਜਾਬੀ ਕੁੜੀਆਂ ਆਪਾਂ ਉਹ ਕੋਈ ਹੋਰ ਚੀਜ਼ਾਂ ਨਹੀਂ ਖਾਂਦੇਗੇ, ਤਾਂ ਆਪਣੇ ਲਈ ਪੰਜੀਰੀ ਬਹੁਤ ਖਾਣੀ ਜ਼ਰੂਰੀ ਹੈ। ਤਾਂ ਦੇਖੋ ਮੇਰਾ ਇਹ ਗੁੜ ਇੱਕ ਭੇਲੀ ਜਿਹੀ ਲਈ ਸੀ ਮੈਂ, ਕਿ ਮੈਂ ਉੱਦਾਂ ਹੀ ਜਿਵੇਂ ਹਾਟ ਸੱਟ ਦੇ ਨਾਲ ਹੀ ਲੈ ਲਿਆ। ਤਾਂ ਮੈਨੂੰ ਤਾਂ ਹੁਣ ਖਾਣਾ ਪੈਣਾ ਹੈ, ਬਣਾਇਆ ਤਾਂ। ਤਾਂ ਜਮੇ ਗੈਸ ਰੱਖੋ ਘੱਟ, ਸਲੋ ਗੈਸ ਰੱਖੋ, ਤਾਂ ਬਸ ਪੰਜ ਮਿੰਟ ਵੀ ਨਹੀਂ ਲੱਗਦੇਗੇ ਤੁਹਾਨੂੰ ਗੁੜ ਕੱਟ ਕੇ ਬਣਾਉਣ ਨੂੰ। ਤੇ ਇੱਕ ਡੰਗ ਤੁਸੀਂ ਤੁਸੀਂ ਖਾਓ ਕਿ ਉਹ ਜਿਹੜਾ ਮੈਂ ਆਪਾਂ ਜਮੈਣ ਵਾਲਾ ਨਹੀਂ ਸੀ ਬਣਾਇਆ ਵਾ, ਉਹਦੇ ਵਾਲਾ ਜਮੈਣ ਤੇ ਦੁੱਧ ਵਾਲਾ ਬੇਸਣ ਦਾ ਭੋਗ, ਉਹ ਖਾਓ, ਨਾਲੇ ਬੱਚੇ ਨੂੰ ਦੁੱਧ ਬਹੁਤ ਆਉਂਦਾ ਹੈ। ਇੱਕ ਡੰਗ ਤੁਸੀਂ ਆਹ ਖਾਓ। ਇਹ ਚਾਰ ਪੰਜ ਦਿਨਾਂ ਦੀ ਗੱਲ ਹੈ ਕਿ ਤੁਸੀਂ ਜਿਵੇਂ ਇੰਨਿਆਂ ਦਿਨਾਂ ਦੇ ਵਿੱਚ, ਪਹਿਲੇ ਦਿਨਾਂ ਦੇ ਵਿੱਚ ਦੁੱਧ ਪੂਰਾ ਉਤਰਿਆ ਹੋਊਗਾ ਤੁਹਾਡੇ। ਤੇ ਦੇਖੋ ਤੁਸੀਂ, ਵੱਡੀ ਚੀਜ਼ ਹੈ ਨਹੀਂ ਗਿਆ ਵਿੱਚ ਜਮੈਣ ਪਾਓ। ਜਮੈਣ ਜਿੰਨੀ ਤੁਸੀਂ ਖਾਣੀ ਚਾਹੁੰਦੇ ਹੋ ਉਨੀ ਪਾ ਲਓ। ਅਸੀਂ ਜ਼ਿਆਦਾ ਖਾ ਸਕਦੇ ਹਾਂ ਤਾਂ ਅਸੀਂ ਪਾ ਵੀ ਦਿੰਦੇ ਹਾਂ, ਕੋਈ ਪ੍ਰੋਬਲਮ ਨਹੀਂ ਇਹਦੀ ਜ਼ਿਆਦਾ ਦੀ। ਪਰ ਜੇ ਤੁਸੀਂ ਜ਼ਿਆਦਾ ਖਾਣੀ ਹੈ, ਜ਼ਿਆਦਾ ਪਾ ਲਓ, ਜੇ ਤੁਸੀਂ ਥੋੜ੍ਹੀ ਖਾਣੀ ਹੈ, ਥੋੜ੍ਹੀ ਪਾ ਲਓ। ਜ਼ਿਆਦਾ ਗਰਮ ਨਾ ਕਰਿਓ। ਇਹ ਨਾ ਹੋਵੇ ਕਿ ਗੈਸ ਦੇ ਉੱਤੇ ਤੁਸੀਂ ਕਾਫੀ ਟਾਈਮ ਇਹਨੂੰ ਰੱਖੀ ਰੱਖੋ, ਤਾਂ ਫਿਰ ਇਹਨੇ ਚੀੜਾ ਹੋ ਜਾਣਾ ਹੈ ਗੁੜ ਨੇ, ਫਿਰ ਤੁਹਾਥੋਂ ਖਾਧਾ ਨਹੀਂ ਜਾਣਾਗਾ। ਤਾਂ ਇਹ ਜ਼ਰੂਰੀ ਹੈ ਤੁਹਾਡੇ ਲਈ ਖਾਣਾ ਕਿ ਜਿਹੜੀਆਂ ਕੁੜੀਆਂ ਦੇ ਹੁਣ ਬੱਚੇ ਹੁੰਦੇ ਆ, ਮੈਨੂੰ ਪਤਾ ਕਿ ਬਾਹਰ ਵਾਲੇ ਦੇਸ਼ਾਂ ਦੇ ਵਿੱਚ ਤਾਂ ਤੁਸੀਂ ਸਾਰੇ ਨਹੀਂ ਬਣਾ ਸਕਦੇ, ਮੁੰਡੇ ਵਿਚਾਰੇ ਆਪ ਸਾਂਭਦੇ, ਉਹਨਾਂ ਲਈ ਕਿੰਨਾ ਹਾਰਡ ਹੈ। ਇਹ ਸੌਖੀਆਂ ਜਿਹੀਆਂ ਚੀਜ਼ਾਂ ਮੈਂ ਦੱਸਦੀ ਹਾਂ ਤੁਹਾਡੇ ਲਈ। ਇੱਕ ਮੈਂ ਤੁਹਾਨੂੰ ਦੱਸੂੰਗੀ ਕਿ ਕੱਲ੍ਹ ਨੂੰ ਮੈਂ ਉੱਦਾਂ ਹੀ ਪਰਸੋਂ ਨੂੰ ਵੀਡੀਓ ਪਾਉਂਗੀ ਕਿ ਉਹ ਮੈਂ ਤੁਹਾਨੂੰ ਜਿੱਦਾਂ ਕੋਈ ਚੀਜ਼ ਨਹੀਂ ਬਣਾਉਂਗੀ, ਮੈਂ ਦੱਸੂੰਗੀ ਕਿ ਜਿਹੜੀ ਤੁਸੀਂ ਪਹਿਲਾਂ ਪੰਜੀਰੀ ਖਾਂਦੇ ਹੋ ਉਹਦਾ ਕੀ ਨੁਕਸਾਨ ਹੈ, ਜਿਹੜੀ ਬਾਅਦ ਚ ਖਾਂਦੇ ਉਹਦਾ ਕੀ ਫਾਇਦਾ ਹੈ, ਜਿਹੜੀ ਪੰਜੀਰੀ ਬਣਾਉਣੀ ਆਪਾਂ ਬੱਚਾ ਹੋਏ ਤੋਂ ਬਾਅਦ ਦੇ ਵਿੱਚ। ਤੇ ਇਹ ਹੁਣ ਆਪਣੀ ਬਣ ਗਈ ਜੀ ਸਮਾਣੀ। ਤੁਸੀਂ ਕੀ ਕਹਿੰਦੇ ਆ ਸਾਨੂੰ ਤੁਸੀਂ ਦੱਸਿਓ। ਸਾਡੇ ਇਹਨੂੰ ਸਮਾਣੀ ਕਹਿੰਦੇ ਆ। ਤਾਂ ਹੁਣ ਪਤਾ ਨਹੀਂ ਅੱਡੋ ਅੱਡੀ, ਮੈਨੂੰ ਪਤਾ ਨਹੀਂ ਕਿ ਤੁਹਾਡੇ ਬਣਾਉਂਦੇ ਵੀ ਹੈ ਜਾਂ ਨਹੀਂ, ਸਾਰੇ ਅੱਡੋ ਅੱਡੀ ਰੌਂਸ ਆ, ਆਪਦੇ ਆਪਦੇ ਪਾਸੇ ਦਾ ਸਾਰਾ ਕੁਝ ਹੈਗਾ ਹੈਗਾ ਨਾ। ਤੇ ਮੈਨੂੰ ਹੁਣ ਪਤਾ ਨਹੀਂ ਕਿ ਤੁਸੀਂ ਬਣਾਉਂਦੇ ਵੀ ਆ ਜਾਂ ਨਹੀਂ ਬਣਾਉਂਦੇਗੇ, ਕਿ ਅਸੀਂ ਜਿਵੇਂ ਮੈਨੂੰ ਪਤਾ ਕਿ ਇਹ ਸਾਡੇ ਲਈ ਬਹੁਤ ਬਣਾਉਂਦੇ ਆ। ਤੇ ਦੇਖੋ ਇੱਦਾਂ ਆਪਾਂ ਇੰਨੀ ਬਣਾ ਲਈ ਹੈ। ਐ ਨਾ ਹੋਵੇ ਕਿ ਗੈਸ ਦੇ ਉੱਤੇ ਧਰ ਕੇ ਭੁੱਲ ਜਾਓ ਕਿ ਉਹਦੀ ਗੱਚਕ ਬਣ ਜਾਵੇ। ਜਦੋਂ ਬੱਚਾ ਹੋਇਆ ਹੁੰਦਾ ਉਦੋਂ ਸਾਰੀਆਂ ਗੱਲਾਂ ਦੇ ਧਿਆਨ ਰੱਖਣੇ ਚਾਹੀਦੇ ਆ। ਨਾ ਤੁਹਾਡੇ ਦੰਦ ਵੀ ਨਹੀਂ ਜ਼ਿਆਦਾ ਦੁੱਖ ਲਾਉਣਾ ਚਾਹੀਦਾ ਉਹਨਾਂ ਨੂੰ ਕਿ ਵੀ ਕੋਈ ਚੀਜ਼ ਇੱਦਾਂ ਦੀ ਖਾਓ ਕਿ ਹਾਰਡ ਹੋਵੇ। ਤੁਹਾਨੂੰ ਟੀ ਵੀ ਨਹੀਂ ਦੇਖਣਾ ਚਾਹੀਦਾ ਕਿ ਤੁਹਾਡਾ ਸਿਰ ਦੁਖਣ ਲੱਗ ਜਾਂਦਾ ਏ, ਕਿ ਜਿਹੜੀਆਂ ਹੁਣ 'ਚ ਪਹਿਲਾਂ ਨਹੀਂ ਪਤਾ ਲੱਗਦਾ ਆਪਾਂ ਨੂੰ, ਕਿ ਥੋੜ੍ਹਾ ਚਿਰ ਬਾਅਦ 'ਚ ਤੁਹਾਨੂੰ ਪਤਾ ਲੱਗਦਾ ਕਿ ਕੀ ਕੀ ਨੁਕਸਾਨ ਹੈ, ਕੀ ਕੀ ਨਫੇ ਹੈ। ਮੈਂ ਤੁਹਾਨੂੰ ਮਿਲੂੰਗੀ ਨੈਕਸਟ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬੱਚੇ, ਭੈਣਾਂ, ਬਜ਼ੁਰਗ, ਮਾਤਾ ਜੋ ਵੀ ਦੇਖਦੇ ਆ, ਜਿਹੜੀਆਂ ਆਂਟੀਆਂ ਬੇਬੇ ਵੇਖਦੀਆਂ, ਉਹ ਵੀ ਮੇਰੀ ਵੀਡੀਓ ਨੂੰ ਮੈਨੂੰ ਦੱਸਣ ਕਿ ਤੁਹਾਡੇ ਕੀ ਕਹਿੰਦੇ ਆ। ਸਮਾਣੀ ਸਾਡੇ ਬਣਾਉਂਦੇ ਸੀਗੇ, ਤਾਂ ਬਹੁਤ ਵੀ ਲਾਭ ਵਾਲੀ ਚੀਜ਼ ਹੈ ਇਹ। ਤਾਂ ਇਹ ਘਰੇ ਬਣਾਇਆ ਵਾ ਨੁਕਤਾ ਹੈ। ਤੇ ਆਪਾਂ ਨੈਕਸਟ ਵੀਡੀਓ ਦੇ ਨਾਲ ਮਿਲਦੇ ਆ। ਉਹ ਮੈਂ ਦੱਸੂਗੀ ਕਿ ਪੰਜੀਰੀ ਪਹਿਲਾਂ ਖਾਣੀ ਕਿਉਂ ਨਹੀਂ ਚਾਹੀਦੀ ਤੇ ਮਗਰੋਂ ਕਿਉਂ ਖਾਣੀ ਚਾਹੀਦੀ ਹੈ। ਤਾਂ ਮੈਂ ਉਹ ਤੁਹਾਨੂੰ ਹੁਣ ਗਾਂਹ ਵਾਲੀ ਵੀਡੀਓ 'ਚ ਆਪਾਂ ਗੱਲਾਂ ਬਾਤਾਂ ਹੀ ਕਰਾਂਗੇ, ਉਦੋਂ ਮੈਂ ਦੱਸੂਗੀ। ਤਾਂ ਤੁਸੀਂ ਦੱਸਿਆ ਕਰੋ ਤੁਸੀਂ ਕੀ ਪੁੱਛਣਾ ਚਾਹੁੰਦੇ, ਆਪਾਂ ਉਹੀ ਦੱਸ ਦਿਆਂਗੇ। ਹੁਣ ਆਪਾਂ ਖਾ ਕੇ ਦੇਖਦੇ ਹਾਂ। ਮੈਨੂੰ ਤਾਂ ਇਹ ਬਹੁਤ ਵਧੀਆ ਲੱਗਦੀ ਹੈ। ਖਾ ਕੇ ਟੇਸਟੀ ਕਰਕੇ ਦੱਸਦੇ ਹਾਂ ਕਿ ਕਿਹੋ ਜਿਹੀ ਬਣੀ ਹੈ। ਬਹੁਤ ਟੇਸਟੀ ਆ। ਤੁਸੀਂ ਵੀ ਬਣਾਇਓ, ਖਾਇਓ।